ਤੇ ਇੱਕ ਡੋਲਾ ਸੀ ਇਹਦੇ ਕੋਲੇ ਸਬਜ਼ੀ ਵਾਲਾ, ਉਹ ਪਕੜ ਲਿਆ। ਉਹ ਪਕੜ ਕੇ ਲਿਆ ਕੇ ਜਦੋਂ ਖਾਲੀ ਪਈ ਬਾਲਟੀ ਵਿੱਚ ਇਹਨਾਂ ਨੇ ਉਹ ਪਾਇਆ ਤਾਂ ਉਸ ਦੇ ਵਿੱਚ ਉਹਨਾਂ ਨੂੰ ਇੰਜ ਮਹਿਸੂਸ ਹੋਇਆ ਵੀ ਇਹ ਮਾਸ ਹੈ, ਮੀਟ ਬਣਿਆ ਹੋਇਆ ਸੀ, ਰਿੱਝਿਆ ਹੋਇਆ ਮੀਟ ਸੀਗਾ ਉਸ ਦੇ ਵਿੱਚ ਡੋਲੇ।
ਤੇ ਗੁਰਦੁਆਰਾ ਸਾਹਿਬ 'ਚ ਇੱਕ ਬੇਹੱਦ ਸ਼ਰਮਨਾਕ ਘਟਨਾ ਵਾਪਰੀ ਹੈ, ਜਿੱਥੇ ਇੱਕ ਵਿਅਕਤੀ ਨੇ ਲੰਗਰ ਦੀ ਬਾਲਟੀ ਵਿੱਚ ਮੀਟ ਦਾ ਡੋਲੂ ਪਲਟ ਦਿੱਤਾ ਹੈ। ਜੀ ਹਾਂ, ਇਹ ਵਿਅਕਤੀ ਲੰਗਰ ਹਾਲ ਵਿੱਚ ਮੀਟ ਲੈ ਕੇ ਪਹੁੰਚਿਆ ਸੀ ਅਤੇ ਇਹ ਕਹਿ ਕੇ ਉਸਨੇ ਮੀਟ ਦਾ ਡੋਲੂ ਲੰਗਰ ਹਾਲ ਦੀ ਬਾਲਟੀ ਵਿੱਚ ਪਲਟ ਦਿੱਤਾ ਕਿ ਇਹ ਲੰਗਰ ਉਸਨੇ ਹਸਪਤਾਲ ਵਿੱਚ ਲੈ ਕੇ ਜਾਣਾ ਸੀ, ਪਰ ਉਹ ਹਸਪਤਾਲ ਨਹੀਂ ਪਹੁੰਚ ਸਕਿਆ। ਇਸ ਲਈ ਉਸ ਵੱਲੋਂ ਬਣਾਈ ਸਬਜ਼ੀ ਆਦਿ ਅਤੇ ਰੋਟੀਆਂ ਆਦਿ ਨੂੰ ਲੰਗਰ ਵਿੱਚ ਵਰਤਾ ਦਿੱਤਾ ਜਾਵੇ। ਇਸ ਦੌਰਾਨ ਜਦੋਂ ਸੇਵਾਦਾਰਾਂ ਨੇ ਉਸ ਤੋਂ ਡੋਲੂ ਫੜਿਆ ਅਤੇ ਉਸ ਨੂੰ ਖਾਲੀ ਪਈ ਬਾਲਟੀ ਵਿੱਚ ਪਲਟਿਆ ਤਾਂ ਸੇਵਾਦਾਰਾਂ ਨੂੰ ਸ਼ੱਕ ਪਿਆ ਕਿ ਇਸ ਵਿੱਚ ਮੀਟ ਦੀਆਂ ਬੋਟੀਆਂ ਸਨ ਅਤੇ ਜਦੋਂ ਸੇਵਾਦਾਰਾਂ ਵੱਲੋਂ ਗੰਭੀਰਤਾ ਨਾਲ ਇਸ ਮਾਮਲੇ ਦੀ ਚੈਕਿੰਗ ਕੀਤੀ ਗਈ ਤਾਂ ਪਾਇਆ ਗਿਆ ਕਿ ਇਸ ਵਿਅਕਤੀ ਦੇ ਡੋਲੂ ਵਿੱਚ ਮੀਟ ਬਣਾਇਆ ਹੋਇਆ ਸੀ, ਜਿਸ ਤੋਂ ਬਾਅਦ ਤੁਰੰਤ ਇਸ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਉਧਰ ਇਸ ਪੂਰੀ ਘਟਨਾ ਦੀਆਂ CCTV ਤਸਵੀਰਾਂ ਸਾਹਮਣੇ ਆਈਆਂ ਨੇ, ਜਿਨ੍ਹਾਂ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਲੰਗਰ ਦੀ ਕਤਾਰ ਵਿੱਚ ਬੈਠਾ ਇਹ ਵਿਅਕਤੀ ਸੇਵਾਦਾਰਾਂ ਨੂੰ ਡੋਲੂ ਫੜਾਉਂਦਾ ਹੈ, ਜਿਸ ਤੋਂ ਬਾਅਦ ਸੇਵਾਦਾਰ ਕੋਲ ਪਏ ਤਖਤਪੋਸ਼ ਤੇ ਪਈ ਖਾਲੀ ਬਾਲਟੀ ਵਿੱਚ ਇਸ ਨੂੰ ਪਲਟ ਦਿੰਦੇ ਨੇ। ਹਾਲਾਂਕਿ ਗਨੀਮਤ ਰਹੀ ਕਿ ਸੇਵਾਦਾਰਾਂ ਵੱਲੋਂ ਬਿਨਾਂ ਦੇਖਿਆ ਇਹ ਵਰਤਾਇਆ ਨਹੀਂ ਗਿਆ, ਪਰ ਸੇਵਾਦਾਰਾਂ ਨੇ ਸਮਾਂ ਰਹਿੰਦਿਆਂ ਇਸ ਮੀਟ ਨੂੰ ਚੈੱਕ ਕਰ ਲਿਆ ਅਤੇ ਇਸ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ। ਦਰਅਸਲ ਇਹ ਪੂਰੀ ਘਟਨਾ ਲੁਧਿਆਣਾ ਦੇ ਆਲਮਗੀਰ ਸਾਹਿਬ ਸਥਿਤ ਗੁਰਦੁਆਰਾ ਮੰਜੀ ਸਾਹਿਬ 'ਚ ਵਾਪਰੀ ਹੈ, ਜਿੱਥੇ ਕਿ ਲੰਗਰ ਹਾਲ ਦੇ ਅੰਦਰ ਦਾਖਲ ਹੋਏ ਇੱਕ ਵਿਅਕਤੀ ਨੇ ਲੰਗਰ ਵਾਲੀ ਬਾਲਟੀ 'ਚ ਮੀਟ ਪਲਟ ਦਿੱਤਾ। ਸੇਵਾਦਾਰਾਂ ਵੱਲੋਂ ਚੈੱਕ ਕਰਨ ਤੇ ਸਾਹਮਣੇ ਆਇਆ ਕਿ ਬਾਲਟੀ ਵਿੱਚ ਮੀਟ ਦੀਆਂ ਬੋਟੀਆਂ ਸਨ, ਜਿਸ ਤੋਂ ਬਾਅਦ ਸੇਵਾਦਾਰਾਂ ਨੇ ਇਸ ਵਿਅਕਤੀ ਨੂੰ ਕਾਬੂ ਕਰ ਲਿਆ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਇਸ ਮਾਮਲੇ 'ਚ ਥਾਣਾ ਡੇਹਲੋਂ ਦੀ ਪੁਲਿਸ ਆਲਮਗੀਰ ਸਾਹਿਬ ਸਥਿਤ ਗੁਰਦੁਆਰਾ ਮੰਜੀ ਸਾਹਿਬ ਪਹੁੰਚੀ, ਜਿੱਥੇ ਕਿ ਉਹਨਾਂ ਨੇ ਮੈਨੇਜਰ ਹਰਦੀਪ ਸਿੰਘ ਦੀ ਸ਼ਿਕਾਇਤ ਤੇ ਪਿੰਡ ਲਾਪਰਾਂ ਦੇ ਰਹਿਣ ਵਾਲੇ ਬਲਬੀਰ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਹੈ।
ਉਧਰ ਸੇਵਾਦਾਰਾਂ ਮੁਤਾਬਕ ਬੀਤੀ ਰਾਤ ਕਰੀਬ ਸਾਢੇ ਨੌਂ ਵਜੇ ਇਹ ਪੂਰੀ ਘਟਨਾ ਵਾਪਰੀ, ਜਦੋਂ ਸੇਵਾਦਾਰ ਗੁਰਦੁਆਰਾ ਮੰਜੀ ਸਾਹਿਬ ਦੇ ਲੰਗਰ ਹਾਲ ਵਿੱਚ ਸੰਗਤਾਂ ਨੂੰ ਲੰਗਰ ਛਕਾ ਰਹੇ ਸਨ। ਗੁਰੂ ਗੋਬਿੰਦ ਸਿੰਘ ਨਗਰ ਦੇ ਵਾਸੀ ਤਜਿੰਦਰ ਸਿੰਘ ਪੰਗਤ ਵਿੱਚ ਬਾਲਟੀ ਲੈ ਕੇ ਦਾਲ ਦੀ ਸੇਵਾ ਕਰ ਰਹੇ ਸਨ। ਇਸ ਦੌਰਾਨ ਇੱਕ ਵਿਅਕਤੀ ਡੋਲੂ ਲੈ ਕੇ ਲੰਗਰ ਹਾਲ ਅੰਦਰ ਦਾਖਲ ਹੋਇਆ, ਉਹ ਜਿਸ ਨੇ ਸਬਜ਼ੀ ਆਖ ਕੇ ਦਾਲ ਵਾਲਾ ਡੋਲੂ ਬਾਲਟੀ ਵਿੱਚ ਪਲਟ ਦਿੱਤਾ, ਜਿਸ ਵਿੱਚ ਕਿ ਮੀਟ ਪਕਾਇਆ ਹੋਇਆ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਜਿੰਦਰ ਸਿੰਘ ਟੌਹੜਾ, ਮੈਨੇਜਰ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਤੋਂ। ਮਿਤੀ ਤੇਈ ਤਰੀਕ ਨੂੰ ਪਰਸੋਂ ਸ਼ਾਮ ਨੂੰ ਸਾਢੇ ਨੌਂ ਵਜੇ ਇੱਕ ਲਾਪਰਾ ਪਿੰਡ ਦਾ ਬੰਦਾ ਸਾਡੇ ਲੰਗਰ ਹਾਲ ਵਿੱਚ ਆਉਂਦਾ ਪ੍ਰਸ਼ਾਦਾ ਛਕਣ ਵਾਸਤੇ। ਉਸਦੇ ਹੱਥ ਵਿੱਚ ਇੱਕ ਦੋ ਲਿਫਾਫੇ ਫੜੇ ਹੁੰਦੇ ਨੇ। ਉਹ ਸਾਡੇ ਸੇਵਾਦਾਰਾਂ ਨੂੰ ਕਹਿੰਦਾ ਆ ਕਿ ਵੀ ਮੈਂ ਹਸਪੀਟਲ ਜਾਣਾ ਸੀ ਲੰਗਰ ਲੈ ਕੇ, ਪਰ ਮੈਂ ਉੱਥੇ ਜਾ ਨਹੀਂ ਸਕਿਆ, ਇਸ ਕਰਕੇ ਮੇਰਾ ਲੰਗ ਜੋ ਪ੍ਰਸ਼ਾਦਾ ਹੈ ਇਹ ਆਪਣੇ ਲੰਗਰ ਦੇ ਵਿੱਚ ਪਾ ਲਓ ਤੁਸੀਂ। ਸਾਡੇ ਜਿਹੜੇ ਉੱਥੇ ਸੇਵਾਦਾਰ ਸਾਡੇ ਸੀ ਤੇ ਸੇਵਾ ਕਰ ਰਹੇ ਸੀ ਹੋਰ ਬੰਦੇ ਬਾਹਰੋਂ ਪ੍ਰਾਈਵੇਟ, ਉਹਨਾਂ ਨੇ ਪ੍ਰਸ਼ਾਦਿਆਂ ਵਾਲਾ ਪੋਣਾ ਇਸ ਕੋਲੋਂ ਫੜ ਲਿਆ ਤੇ ਇੱਕ ਡੋਲਾ ਸੀ ਇਹਦੇ ਕੋਲੇ ਸਬਜ਼ੀ ਵਾਲਾ, ਉਹ ਪਕੜ ਲਿਆ। ਉਹ ਪਕੜ ਕੇ ਲਿਆ ਕੇ ਜਦੋਂ ਖਾਲੀ ਪਈ ਬਾਲਟੀ ਵਿੱਚ ਇਹਨਾਂ ਨੇ ਉਹ ਪਾਇਆ ਤਾਂ ਉਸ ਦੇ ਵਿੱਚ ਉਹਨਾਂ ਨੂੰ ਇੰਜ ਮਹਿਸੂਸ ਹੋਇਆ ਵੀ ਇਹ ਮਾਸ ਹੈ, ਮੀਟ ਬਣਿਆ ਹੋਇਆ ਸੀ, ਰਿੱਝਿਆ ਹੋਇਆ ਮੀਟ ਸੀਗਾ ਉਸ ਦੇ ਵਿੱਚ ਡੋਲੇ ਦੇ। ਉਸੇ ਟਾਈਮ ਇਹਨਾਂ ਨੇ, ਮੈਂ ਉਸ ਦਿਨ ਛੁੱਟੀ ਤੇ ਸੀਗਾ, ਸਾਡੇ ਐਡੀਸ਼ਨਲ ਮੈਨੇਜਰ ਸਰਦਾਰ ਹਰਦੀਪ ਸਿੰਘ ਜੀ ਉਸ ਦਿਨ ਹਾਜ਼ਰ ਸੀ, ਮੀਤ ਮੈਨੇਜਰ, ਅਕਾਊਂਟੈਂਟ, ਇਹਨਾਂ ਨੂੰ ਬੁਲਾ ਕੇ ਇਹਨਾਂ ਨੇ ਉਸੇ ਟਾਈਮ ਜਦੇ ਬੰਦੇ ਨੂੰ ਭੱਜਣ ਨਹੀਂ ਦਿੱਤਾ, ਉਹਨੂੰ ਫੜ ਲਿਆ ਤੇ ਫੜ ਕੇ ਪੁਲਿਸ ਨੂੰ ਇਨਵੋਲਵ ਕਰ ਦਿੱਤਾ। ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਹੀ ਡੇਹਲੋਂ ਤੋਂ ਅੱਗੇ ਪੁਲਿਸ ਪਹੁੰਚ ਗਈ ਹੈ ਤੇ ਪੁਲਿਸ ਨੇ ਆ ਕੇ ਉਸ ਬੰਦੇ ਨੂੰ ਫੜ ਲਿਆ। ਤੇ ਅਗਲੀ ਘਟਨਾ ਮੈਂਬਰ ਸਾਹਿਬ ਨੂੰ ਪਤਾ, ਇਹਨਾਂ ਨੂੰ ਅਸੀਂ ਮਾਨਯੋਗ ਮੈਂਬਰ ਸਾਹਿਬ ਨੂੰ ਦੱਸ ਦਿੱਤੀ ਹੈ, ਸੁੱਖੀ ਸਾਹਿਬ ਨੂੰ, ਇਹ ਤੁਹਾਨੂੰ ਦੱਸਣਗੇ।
ਪਹਿਲਾਂ ਇੱਕ ਸਵਾਲ ਹੈ ਜੀ, ਛੋਟਾ ਜਿਹਾ ਸਵਾਲ ਹੈ ਕਿ ਵੀ ਤੁਸੀਂ ਕੋਈ ਮਾਮਲਾ ਦਰਜ ਕਰਵਾਇਆ ਸੀ, ਉਹਦੀ ਕੰਪਲੇਂਟ ਜਿਹੜੀ ਸੀ ਪੁਲਿਸ ਨੂੰ ਦੇਣ ਤੋਂ ਬਾਅਦ ਅਸੀਂ ਕੋਈ ਕੰਪਲੇਂਟ ਵੀ ਕਰਵਾਈ ਸੀ ਤੇ ਜੇ ਉਹ ਵਾਕਈ ਮੀਟ ਸੀਗਾ?
ਕੋਈ ਸਵਾਲ ਜਵਾਬ ਦੱਸ ਦਿਓ ਜੀ। ਹਾਂਜੀ ਹਾਂ, ਦੇਖਿਆ ਜੀ ਬੰਦਿਆਂ ਨੇ, ਮੀਟ ਸੀਗਾ।
ਹਾਂਜੀ।
ਅੱਛਾ ਜੀ।
ਉਹਦੀ ਉਸ ਦੀ ਸਾਡੇ ਮੈਨੇਜਰ ਸਾਹਿਬ ਨਾਲ ਖੜੇ ਨੇ, ਇਹਨਾਂ ਨੇ ਵੀਡੀਓ ਬਣਾਈ ਹੈ ਤੇ ਪੁਲਿਸ ਨੂੰ ਵੀ ਚੈੱਕ ਕਰਵਾਇਆ, ਪੁਲਿਸ ਨੇ ਵੀ ਪੁਸ਼ਟੀ ਕੀਤੀ ਹੈ ਵੀ ਇਹ ਮੀਟ ਬਣਿਆ ਹੋਇਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ ਉਹਨੂੰ ਥਾਣੇ ਦਿੱਤਾ, ਮੈਨੇਜਰ ਸਾਹਿਬ ਉਹਨੀ ਨਾਲ ਗਏ, ਉੱਥੇ ਐਫ ਆਈ ਆਰ ਦਰਜ ਕਰਾਈ ਇਹਨਾਂ ਨੇ ਬਾਈ ਨੇਮ ਉਸ ਦੇ ਉੱਪਰ, ਪਰਚਾ ਕਟਵਾਇਆ।
ਠੀਕ ਹੈ ਜੀ।
ਰਾਤ ਨੂੰ ਹੀ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਉਹਦੇ ਤੇ ਪਰਚਾ ਹੋ ਗਿਆ, ਕੱਟਿਆ ਗਿਆ ਉਸ ਬੰਦੇ ਤੇ।
ਠੀਕ ਹੈ।
ਸਵੇਰੇ ਉਸ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਗਿਆ।
ਲਓ ਵੀ ਹੁਣ ਇੱਧਰ ਕਰ ਲਓ, ਹੁਣ ਚੌਕੀ ਸਾਹਿਬ ਤੇ ਆ ਗਏ। ਅਸਰ ਅਸਰ ਅਜੀਬ ਚੋਂ ਲੱਗੇ ਨਾ ਚੌਕੀ ਸਾਹਿਬ ਨੂੰ ਦੇ ਦਿਓ।
ਦਾ ਨਾਮ ਹੈ ਚਰਨ ਸਿੰਘ ਆਲਮਗੀਰ, ਮੈਂਬਰ ਐਸਜੀਪੀਸੀ। ਤੇ ਘਟਨਾ ਇਹ ਆ ਕਿ ਤੇਈ ਤਾਰੀਖ ਨੂੰ ਸਾਢੇ ਨੌ ਵਜੇ ਇਹ ਜਿਹੜਾ ਬੰਦਾ ਸੀ, ਸਾਢੇ ਨੌ ਵਜੇ ਰਾਤ, ਇਹ ਬਲਬੀਰ ਸਿੰਘ ਸੁਪੁੱਤਰ ਨਛੱਤਰ ਸਿੰਘ, ਇਹ ਲਾਪਰਾ ਪਿੰਡ ਤੋਂ ਆਇਆ। ਇਹਦੇ ਕੋਲੇ ਇੱਕ ਡੋਲਣੀ ਜੀ ਸੀਗੀ, ਉਹਦੇ ਵਿੱਚ ਇਹ ਆ ਕੇ ਕਹਿੰਦਾ ਸੇਵਾਦਾਰਾਂ ਨੂੰ ਕਿ ਮੈਂ ਸਬਜ਼ੀ ਲੈ ਕੇ ਆਇਆ।
ਤੇ ਉਹ ਸੇਵਾਦਾਰ ਸੀ ਤਜਿੰਦਰ ਸਿੰਘ, ਉਹਨੇ ਉਹਨੂੰ ਕਿਹਾ ਵੀ ਠੀਕ ਹੈ। ਉਹਨੇ ਇਹ ਜਿਹੜੀ ਡੋਲਕੀ ਸੀ ਉਹਦੇ ਵਿੱਚ ਬਾਲਟੀ ਦੇ ਵਿੱਚ ਉਲਟਾਤੀ। ਉਹ ਬੱਚੇ ਨੇ ਜਦੀ ਦੇਖ ਲਿਆ ਕਿ ਇਹ ਤਾਂ ਮੀਟ ਹੈ ਤੇ ਉਹਨੇ ਉਸੇ ਵੇਲੇ ਰੌਲਾ ਪਾ ਦਿੱਤਾ ਤੇ ਉਹ ਜਿਹੜਾ ਸਾਡਾ ਇੰਚਾਰਜ ਹੈ ਬਲਜੀਤ ਸਿੰਘ, ਇਹਨੂੰ ਵੀ ਬੁਲਾ ਲਿਆ। ਤੇ ਉਸ ਵੇਲੇ ਸਾਡੇ ਮੈਨੇਜਰ ਸਾਹਿਬ ਹਰਦੀਪ ਸਿੰਘ ਵੀ, ਮੀਤ ਮੈਨੇਜਰ ਸਾਹਿਬ ਉੱਥੇ ਮੌਕੇ ਤੇ ਹਾਜ਼ਰ ਹੋ ਗਏ ਤੇ ਇਹਨਾਂ ਨੇ ਬਹੁਤ ਹੀ ਜ਼ਿੰਮੇਵਾਰੀ ਨਾਲ, ਬਹੁਤ ਹੀ ਇਮਾਨਦਾਰੀ ਦੇ ਨਾਲ ਆਪਦਾ ਫਰਜ਼ ਨਿਭਾਉਂਦਿਆਂ ਹੋਇਆ ਪੁਲਿਸ ਨੂੰ ਸੂਚਿਤ ਕੀਤਾ ਤੇ ਪੁਲਿਸ ਨੇ ਆ ਕੇ ਉਸ ਬੰਦੇ ਨੂੰ ਅਰੈਸਟ ਕਰ ਲਿਆ। ਤੇ ਸਾਢੇ ਨੌ ਵਜੇ ਦੀ ਇਹ ਘਟਨਾ ਤੇ ਗਿਆਰਾਂ ਵੱਜ ਕੇ ਪਚਵੰਜਾ ਮਿੰਟ ਤੇ ਉਹਦੇ ਤੇ ਐਫ ਆਈ ਆਰ ਦਰਜ ਹੋ ਗਈ ਤੇ ਅਰੈਸਟ ਕਰ ਲਿਆ ਤੇ ਉਹਨੂੰ ਅਰੈਸਟ ਕਰਕੇ ਜੇਲ੍ਹ ਭੇਜ ਦਿੱਤਾ।
ਉਧਰ ਇਸ ਘਟਨਾ ਤੋਂ ਬਾਅਦ ਸੇਵਾਦਾਰਾਂ ਨੇ ਕੜਛੀ ਨਾਲ ਮੀਟ ਨੂੰ ਚੈੱਕ ਕੀਤਾ ਤਾਂ ਇਸ ਵਿੱਚ ਮੀਟ ਦੀਆਂ ਬੋਟੀਆਂ ਪਾਈਆਂ ਗਈਆਂ। ਮੁਲਜ਼ਮ ਦੀ ਇਸ ਸ਼ਰਮਨਾਕ ਹਰਕਤ ਤੋਂ ਬਾਅਦ ਸੇਵਾਦਾਰਾਂ ਨੇ ਉਸ ਨੂੰ ਤੁਰੰਤ ਕਾਬੂ ਕਰ ਲਿਆ, ਜਿਸ ਸੰਬੰਧੀ ਥਾਣਾ ਡੇਹਲੋਂ ਦੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਮੁਲਜ਼ਮ ਨੂੰ ਕਾਬੂ ਕਰ ਲਿਆ। ਅਦਾਲਤ ਵਿੱਚ ਪੇਸ਼ ਕਰਕੇ ਹੁਣ ਉਸ ਨੂੰ ਜੇਲ੍ਹ ਭੇਜ ਦਿੱਤਾ ਗਿਆ ਹੈ। Bureau report, Central Punjab T V.